ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸ਼ਾਮ ਦੇ ਪੌਣੇ ਕੁ ਚਾਰ ਵਜੇ ਦਾ ਟਾਈਮ ਆ ਤੇ ਆਪਾਂ ਬੱਚਿਆਂ ਲਈ ਬਣਾ ਰਹੇ ਸੀ ਚੀਲੇ, ਤੇ ਜਿਸ ਦੇ ਲਈ ਮੈਂ ਆਲੂ ਉਬਾਲ ਕੇ ਰੱਖੇ ਸੀਗੇ। ਆਪਾਂ ਸਟਫਿੰਗ ਭਰ ਕੇ ਬਣਾਵਾਂਗੇ ਆਲੂਆਂ ਦੀ ਵਿੱਚ। ਤੇ ਆਲੂ ਹੁਣ ਮੈਂ ਛਿੱਲਣ ਲੱਗੀ ਸੀਗੀ, ਤੇ ਪਹਿਲਾਂ ਲਾਈਟ ਹੈ ਨਹੀਂ ਸੀਗੀ। ਪਹਿਲਾਂ ਮੈਂ ਵੈਸੇ ਮੂੰਗਦਾਲ ਦੇ ਚੀਲੇ ਬਣਾਉਣੇ ਆ ਤੇ ਉਸਨੂੰ ਗ੍ਰਾਈਂਡ ਕਰਨਾ ਸੀਗਾ, ਤੇ ਮੈਂ ਆਲੂ ਛਿੱਲਣ ਹੀ ਲੱਗੀ ਸੀ ਤੇ ਲਾਈਟ ਉਹਦੀ ਆ ਗਈ ਸੀਗੀ, ਤੇ ਮੈਂ ਫਿਰ ਗ੍ਰਾਈਂਡ ਕਰਨ ਲੱਗ ਗਈ ਸੀ ਦਾਲ ਨੂੰ ਤੇ ਪੀਸ ਲੂੰਗੀ ਇਸ ਨੂੰ। ਮੈਨੂੰ ਐ ਸੀਗਾ ਵੀ ਲਾਈਟ ਕਿਤੇ ਦੁਬਾਰਾ ਚਲੀ ਨਾ ਜਾਵੇ, ਤਾਂ ਕਰਕੇ ਤੇ ਪਹਿਲਾਂ ਮੈਂ ਦਾਲ ਨੂੰ ਪੀਸ ਲੂੰਗੀ, ਆਲੂ ਤਾਂ ਬਾਅਦ ਦੇ ਵਿੱਚ ਵੀ ਛਿੱਲ ਲੂੰਗੀ। ਮੈਨੂੰ ਐ ਸੀ ਜੇ ਲਾਈਟ ਵਗ ਗਈ ਤਾਂ ਫਿਰ ਬੱਚੇ ਆ ਜਾਣਗੇ ਉਦੋਂ ਨੂੰ, ਤੇ ਫਿਰ ਉਹ ਖਾਣ ਪੀਣ ਨੂੰ ਮੰਗਦੇ ਹੈਗੇ, ਕਿਉਂਕਿ ਬੱਚਿਆਂ ਦੇ ਹੁਣ ਪੇਪਰ ਚੱਲ ਰਹੇ ਆ ਤੇ ਬੱਚੇ ਚਾਰ ਕੁ ਵਜੇ ਘਰੇ ਆ ਜਾਂਦੇ ਹੈਗੇ। ਤੇ ਇਸ ਦੇ ਵਿੱਚ ਮੈਂ ਦੋ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਦਾ ਪੀਸ ਕੱਟ ਕੇ ਪਾ ਕੇ ਤੇ ਉਸ ਨੂੰ ਵੀ ਨਾਲ ਗ੍ਰਾਈਂਡ ਕਰ ਲੂੰਗੀ। ਤੇ ਮੂੰਗਦਾਲ ਇਹ ਅੰਕੁਰਿਤ ਕਰਕੇ ਰੱਖੀ ਵੀ ਸੀਗੀ ਖਾਣ ਵਾਸਤੇ ਵੈਸੇ, ਤੇ ਮੂੰਗਦਾਲ ਦੇ ਮੈਨੂੰ ਐ ਸੀ ਚਲੋ ਚੀਲੇ ਬਣਾ ਲੈਂਦੇ, ਇਹ ਕਾਫੀ ਖਾਣ ਦੇ ਵਿੱਚ ਕਰਾਰੇ ਬਣਦੇ ਆ। ਵੈਸੇ ਤਾਂ ਆਪਾਂ ਵੇਸਣ ਦੇ ਤੇ ਸੂਜੀ ਦੇ ਚੀਲੇ ਤਾਂ ਆਪਾਂ ਬਣਾਏ ਕਈ ਵਾਰੀ, ਤੇ ਅੱਜ ਮੈਨੂੰ ਐ ਸੀ ਚਲੋ ਵੀ ਮੂੰਗਦਾਲ ਦੇ ਚੀਲੇ ਬਣਾ ਲਾਂ। ਬਸ ਵੇਸਣ ਦਾ ਚੀਲਾ ਐਂ ਵੀ ਆਪਾਂ ਜਿੰਨਾ ਮਰਜ਼ੀ ਪਤਲਾ ਬਣਾ ਲਈਏ ਤੇ ਪਲਟਣ ਦੇ ਵਿੱਚ ਉਸਨੂੰ ਕੋਈ ਦਿੱਕਤ ਨਹੀਂ ਆਉਂਦੀ, ਤੇ ਥੋੜ੍ਹਾ ਜਿਹਾ ਐਂ ਹੁੰਦਾ ਵੀ ਮੂੰਗਦਾਲ ਵਾਲਾ ਚੀਲਾ ਜਿਹੜਾ ਵੀ ਇਹਨੂੰ ਪਲਟਣ ਦੇ ਵਿੱਚ ਦਿੱਕਤ ਆਉਂਦੀ ਆ, ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਵਾਰ-ਵਾਰ ਬਣਾਉਂਦੇ ਆ ਤਾਂ ਆਪਾਂ ਨੂੰ ਉਸ ਚੀਜ਼ ਦਾ ਥੋੜ੍ਹਾ ਜਿਹਾ ਐਸਟੀਮੇਟ ਹੋ ਜਾਂਦਾ ਬਣਾਉਣ ਦਾ। ਤੇ ਮੈਂ ਪਹਿਲੀ ਵਾਰ ਹੀ ਬਣਾਉਣ ਲੱਗੀ ਸੀ ਮੂੰਗਦਾਲ ਦੇ ਚੀਲੇ, ਤੇ ਪਰ ਖਾਣ ਦੇ ਵਿੱਚ ਬਹੁਤ ਵਧੀਆ ਬਣੇ ਸੀਗੇ। ਲਓ ਜੀ, ਮੈਂ ਇਸ ਨੂੰ ਗ੍ਰਾਈਂਡ ਕਰ ਲੈਂਦੀ ਹਾਂ ਥੋੜ੍ਹੀ ਥੋੜ੍ਹੀ ਕਰਕੇ। ਤੇ ਆਹ ਦੇਖੋ, ਮੂੰਗਦਾਲ ਵੀ ਅੰਕੁਰਿਤ ਕੀਤੀ ਹੋਈ ਆ ਆਪਣੀ, ਤੇ ਇਸ ਨੂੰ ਮੈਂ ਸਾਰੀ ਨੂੰ ਹੁਣ ਪੀਸ ਲੈਂਦੀ ਹਾਂ ਚੰਗੀ ਤਰ੍ਹਾਂ। ਪੀਸ ਕੇ ਬਸ ਇਸ ਦੇ ਵਿੱਚ ਉਸ ਤੋਂ ਬਾਅਦ ਨਮਕ ਪਾ ਦੂੰਗੀ ਤੇ ਪਾਣੀ ਦੀ ਜਿੰਨੀ ਕੁ ਜ਼ਰੂਰਤ ਆ ਗਈ। ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮੈਂ ਪੀਸ ਲਿਆ ਸੀ, ਜ਼ਿਆਦਾ ਪਾਣੀ ਨਹੀਂ ਪਾਇਆ ਸੀਗਾ। ਬਾਅਦ ਦੇ ਵਿੱਚ ਆਪਾਂ ਪਾ ਲਾਂਗੇ ਇਸ ਨੂੰ ਪੀਸ ਕੇ, ਜਿੰਨੀ ਕੁ ਜ਼ਰੂਰਤ ਆ ਗਈ ਉਨਾ ਕੁ ਪਾਣੀ ਪਾ ਲਾਂਗੇ। ਤੇ ਇਸ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਕਿਉਂਕਿ ਇਹ ਜ਼ਿਆਦਾ ਪਤਲਾ ਤੇ ਨਹੀਂ ਬਣਦੇਗੇ ਚੀਲੇ। ਵੇਸਣ ਨਾਲ ਤਾਂ ਥੋੜ੍ਹਾ ਪਤਲੇ ਦੇ ਵੀ ਚੱਲ ਜਾਂਦੇ। ਥੋੜ੍ਹਾ ਜਿਹਾ ਮੈਂ ਇਸ ਦੇ ਵਿੱਚ ਨਮਕ ਪਾ ਲਿਆ ਤੇ ਇਸ ਨੂੰ ਘੋਲ ਕੇ ਇੱਕ ਸਾਈਡ 'ਤੇ ਰੱਖ ਦਿੰਦੀ ਹਾਂ। ਤੇ ਉਸ ਤੋਂ ਬਾਅਦ ਆਲੂ ਛਿੱਲ ਕੇ ਤੇ ਆਲੂਆਂ ਦੀ ਸਟਫਿੰਗ ਤਿਆਰ ਕਰ ਦਿਆਂਗੇ। ਵੈਸੇ ਤਾਂ ਆਲੂ ਉਬਾਲ ਕੇ ਰੱਖੇ ਹੋਏ ਆ, ਤੇ ਪਰ ਫਿਰ ਵੀ ਉਸ ਨੂੰ ਥੋੜ੍ਹਾ ਜਿਹਾ ਤੜਕਾ ਲਾ ਕੇ ਤੇ ਆਪਾਂ ਮਸਾਲੇ ਪਾਵਾਂਗੇ, ਤਾਂ ਕਿ ਮਸਾਲੇ ਵੀ ਨਾਲ ਨਾਲ ਚੰਗੀ ਤਰ੍ਹਾਂ ਭੁੱਜ ਜਾਣ ਇਸਦੇ। ਆਲੂਆਂ ਨੂੰ ਛਿੱਲ ਕੇ ਤੇ ਇਹਨਾਂ ਨੂੰ ਮੈਂ ਕੱਟ ਲੈਂਦੀ ਹੈਗੀ, ਤੇ ਨਾਲ ਨਾਲ ਹੁਣ ਮੈਂ ਬਸ ਇੱਥੇ ਚਾਹ ਧਰ ਦੂੰਗੀ, ਕਿਉਂਕਿ ਚਾਹ ਦੇ ਨਾਲ ਚੀਲੇ ਵਧੀਆ ਲੱਗਦੇ ਹੈਗੇ। ਤੇ ਸਵੇਰੇ ਅੱਜ ਬਣਾਈ ਸੀਗੀ ਆਲੂ ਬੈਂਗਣੀ ਦੀ ਸਬਜ਼ੀ, ਤੇ ਖਾਣ ਦੇ ਵਿੱਚ ਤਾਂ ਬੇਸ਼ੱਕ ਵਧੀਆ ਲੱਗੇ ਬੱਚਿਆਂ ਨੂੰ ਚੀਜ਼, ਤੇ ਪਰ ਇੱਕ ਵਾਰੀ ਜਦੋਂ ਪਹਿਲਾਂ ਨਾਮ ਸੁਣ ਲੈਂਦੇ ਆ ਕਿ ਜਿਹੜੀ ਸਬਜ਼ੀ ਇਹਨਾਂ ਨੂੰ ਨਹੀਂ ਪਸੰਦ ਹੁੰਦੀ ਗੀ, ਤਾਂ ਕਹਿ ਦਿੰਦੇ ਆ ਮੰਮਾ ਆਹ ਕੀ ਬਣਾ ਲਿਆ ਗਾ।
ਲਓ ਜੀ, ਹੁਣ ਚਾਹ ਧਰਤੀ ਆ ਨਾਲ ਨਾਲ ਅਤੇ ਚਾਹ ਮਿੱਠਾ ਪਾ ਦਿੰਦੇ ਹਾਂ ਅਤੇ ਬਾਕੀ ਲੂਣ ਮਿਰਚ ਵਾਲੇ ਡੱਬੇ ਆ ਜਿਹੜੇ ਆਪਾਂ ਅਤੇ ਉਹ ਕੋਲੇ ਰੱਖ ਲੈਂਦੇ ਹਾਂ ਕੱਢ ਕੇ। ਅਤੇ ਥੋੜ੍ਹਾ ਜਿਹਾ ਤੇਲ ਪਾਤਾ ਮੈਂ ਪੈਨ ਦੇ ਵਿੱਚ ਅਤੇ ਉਸਦੇ ਵਿੱਚ ਹੁਣ ਜੀਰੇ ਦਾ ਤੜਕਾ ਲਾ ਕੇ ਅਤੇ ਆਲੂ ਪਾ ਦੂੰਗੀ। ਅਤੇ ਉਸ ਤੋਂ ਪਹਿਲਾਂ ਮੈਂ ਪਾਣੀ ਗਰਮ ਹੋ ਗਿਆ ਸੀ ਚਾਹ ਵਾਸਤੇ ਜਿਹੜਾ ਰੱਖਿਆ ਸੀ ਅਤੇ ਉਸ ਦੇ ਵਿੱਚ ਚਾਹ ਮਿੱਠਾ ਪਾ ਦਿੰਦੇ ਆਪਾਂ, ਨਾਲ ਨਾਲ ਚਾਹ ਬਣ ਜੂਗੀ। ਅਤੇ ਬੱਚੇ ਐਂ ਥੋੜ੍ਹੀ ਜਿਹੀ ਠੰਡੀ ਚਾਹ ਪੀਂਦੇ ਆ, ਜ਼ਿਆਦਾ ਗਰਮ ਚਾਹ ਨਹੀਂ ਪੀਂਦੇ ਗੇ। ਅਤੇ ਉਦੋਂ ਨੂੰ ਚਾਹ ਫਿਰ ਪਹਿਲਾਂ ਬਣਾ ਕੇ ਰੱਖੀ ਹੁੰਦੀ ਆ, ਥੋੜ੍ਹੀ ਜਿਹੀ ਠੰਡੀ ਹੋ ਜੂਗੀ ਚਾਹ, ਨਹੀਂ ਤਾਂ ਫਿਰ ਜ਼ਿਆਦਾ ਗਰਮ ਹੁੰਦੀ ਆ ਤਾਂ ਫਿਰ ਨਹੀਂ ਪੀਂਦੇ ਬੱਚੇ ਜ਼ਿਆਦਾ ਗਰਮ ਚਾਹ। ਥੋੜ੍ਹੀ ਜਿਹੀ ਸੌਂਫ ਪਾ ਕੇ ਬਣਾਉਂਗੀ ਜਾਂ ਇਲਾਇਚੀ ਪਾ ਕੇ ਬਣਾ ਲੈਂਦੇ ਹੁੰਦੇ ਜਾਂ ਸੌਂਫ ਪਾ ਕੇ ਚਾਹ ਬਸ। ਅਤੇ ਜੇ ਬਿਨਾਂ ਇਲਾਇਚੀ ਤੋਂ ਜਾਂ ਸੌਂਫ ਤੋਂ ਚਾਹ ਬਣਾ ਲਾਂ ਤਾਂ ਪ੍ਰਭ ਕਹਿ ਦਿੰਦੀ ਮੰਮਾ ਇਹ ਸਿੰਪਲ ਚਾਹ ਵਧੀਆ ਨਹੀਂ ਲੱਗਦੀ ਗੀ ਪੀਣ ਦੇ ਵਿੱਚ। ਲਓ ਜੀ, ਥੋੜ੍ਹਾ ਜਿਹਾ ਜੀਰਾ ਪਾ ਕੇ ਅਤੇ ਇਸ ਦੇ ਵਿੱਚ ਆਲੂ ਜਿਹੜੇ ਕੱਟ ਕੇ ਰੱਖੇ ਛਿੱਲ ਕੇ ਅਤੇ ਇਹਨਾਂ ਨੂੰ ਮੈਂ ਪਾ ਦੂੰਗੀ ਅਤੇ ਬਾਕੀ ਮਸਾਲੇ ਪਾ ਦਾਂਗੇ ਇਸ ਦੇ ਵਿੱਚ। ਇਹ ਸਟਫਿੰਗ ਆਪਾਂ ਵੈਸੇ ਵੀ ਪਰਾਠੇ ਦੇ ਨਾਲ ਖਾ ਸਕਦੇ ਹਾਂ, ਰੋਟੀ ਦੇ ਨਾਲ ਬਹੁਤ ਟੇਸਟੀ ਲੱਗਦੀ ਹੈਗੀ। ਆਪਾਂ ਜਿਵੇਂ ਸੁੱਕੇ ਆਲੂ ਬਣਾਉਣੇ ਆ ਉਸ ਤਰ੍ਹਾਂ ਬਸ ਥੋੜ੍ਹਾ ਜਿਹਾ ਹਲਦੀ ਪਾਊਡਰ ਪਾ ਦੂੰਗੀ ਹੁਣ ਇਸ ਦੇ ਵਿੱਚ ਮੈਂ ਅਤੇ ਬਾਕੀ ਲਾਲ ਮਿਰਚ ਪਾ ਦੂੰਗੀ। ਅਤੇ ਬਾਕੀ ਜਿਹੜਾ ਆਪਣਾ ਬੈਟਰ ਬਣਾ ਕੇ ਰੱਖਿਆ ਚੀਲੇ ਦਾ ਅਤੇ ਉਹਦੇ ਵਿੱਚ ਵੀ ਆਪਾਂ ਹਰੀਆਂ ਮਿਰਚਾਂ ਪਾਈਆਂ ਗੀਆਂ। ਅਤੇ ਤੁਸੀਂ ਆਪਣੇ ਹਿਸਾਬ ਦੇ ਨਾਲ, ਸਟਫਿੰਗ ਦੇ ਹਿਸਾਬ ਨਾਲ ਅਤੇ ਮਸਾਲੇ ਪਾ ਸਕਦੇ ਹੋਗੇ। ਧਨੀਆ ਪਾਊਡਰ ਪਾ ਦੂੰਗੀ ਇਸ ਦੇ ਵਿੱਚ, ਚਾਟ ਮਸਾਲਾ ਪਾ ਦਾਂਗੇ ਥੋੜ੍ਹਾ, ਉਸ ਦੇ ਨਾਲ ਚਟਪਟਾ ਹੋ ਜਾਂਦਾ ਗਾ। ਬਾਕੀ ਨਮਕ ਪਾ ਦੂੰਗੀ ਅਤੇ ਸੌਸ ਹੈ ਨਹੀਂ ਸੀ, ਸੌਸ ਦੇ ਨਾਲ ਵਧੀਆ ਲੱਗਦੇ, ਆਪਾਂ ਥੋੜ੍ਹੀ ਜਿਹੀ ਸੌਸ ਪਾ ਦਈਏ ਤਾਂ। ਅਤੇ ਸੌਸ ਜਿਹੜੀ ਪਈ ਤਾਂ ਸੀਗੀ ਅਤੇ ਉਹ ਐਕਸਪਾਇਰ ਹੋ ਗਈ ਸੀ, ਤਾਂ ਕਰਕੇ ਸੌਸ ਮੈਂ ਨਹੀਂ ਪਾਈ ਗੀ ਵਿੱਚ, ਅਤੇ ਤੁਸੀਂ ਸੌਸ ਵੀ ਪਾ ਸਕਦੇ ਹੋਗੇ। ਬਸ ਸਟਫਿੰਗ ਬਣਾਉਂਦੇ ਬਣਾਉਂਦੇ ਚਾਹ ਨੂੰ ਉਬਾਲਾ ਆ ਗਿਆ ਸੀਗਾ ਅਤੇ ਬਸ ਉਸ ਦੇ ਵਿੱਚ ਵੀ ਹੁਣ ਮੈਂ ਦੁੱਧ ਪਾ ਦੂੰਗੀ ਅਤੇ ਸਟਫਿੰਗ ਬਸ ਬਣ ਗਈ ਹੈ। ਮਸਾਲੇ ਥੋੜ੍ਹੇ ਜਿਹੇ ਭੁੰਨਣੇ ਸੀਗੇ, ਵੈਸੇ ਤਾਂ ਆਲੂ ਤਾਂ ਉਬਾਲ ਕੇ ਰੱਖੇ ਹੋਏ ਸੀਗੇ ਅਤੇ ਤਵਾ ਰੱਖ ਦੂੰਗੀ ਹੁਣ ਮੈਂ ਉੱਧਰਲੀ ਸਾਈਡ 'ਤੇ। ਸਟਫਿੰਗ ਨੂੰ ਇੱਕ ਬਰਤਨ ਦੇ ਵਿੱਚ ਅੱਡ ਪਲੇਟ ਦੇ ਵਿੱਚ ਕੱਢ ਲੂੰਗੀ। ਬਸ ਇਸ ਤੋਂ ਬਾਅਦ ਬਣਾ ਲੈਂਦੇ। ਤਵੇ ਦੇ ਉੱਪਰ ਹਲਕਾ ਜਿਹਾ ਤੇਲ ਲਾ ਲਿਆ ਸੀਗਾ, ਤਵਾ ਵੈਸੇ ਨੋਨ ਸਟਿਕ ਆ ਅਤੇ ਪਰ ਫਿਰ ਵੀ ਥੋੜ੍ਹਾ ਜਿਹਾ ਤੇਲ ਲਾ ਲਿਆ ਸੀ ਅਤੇ ਉਸਦੇ ਉੱਪਰ ਕੜਛੀ ਦੇ ਨਾਲ ਮੈਂ ਬੈਟਰ ਪਾ ਦੂੰਗੀ। ਅਤੇ ਚਾਹ ਨੂੰ ਮੈਂ ਇੱਕ ਬਰਤਨ ਦੇ ਵਿੱਚ ਅਲੱਗ ਪੁਣ ਕੇ ਰੱਖ ਲਿਆ ਸੀਗਾ। ਲਓ ਜੀ, ਬਣਾ ਲੈਂਦੇ ਹੁਣ ਆਪਾਂ ਅਤੇ ਤੁਹਾਨੂੰ ਆਪਾਂ ਕੈਮਰਾ ਨੇੜੇ ਕਰਕੇ ਵੀ ਦਿਖਾਉਣੇ ਆ ਫਿਰ। ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਇਹ ਦਾਲਾਂ ਦੇ ਵਿੱਚ ਪ੍ਰੋਟੀਨ ਵੀ ਕਾਫੀ ਹੁੰਦਾ ਅਤੇ ਬਾਕੀ ਹੈਲਦੀ ਹੁੰਦੇ ਆ ਖਾਣ ਦੇ ਵਿੱਚ ਕਾਫੀ ਇਹ। ਬਸ ਇਸੇ ਤਰ੍ਹਾਂ ਪਲਟ ਕੇ ਇਸ ਨੂੰ ਅਤੇ ਹੁਣ ਇਸ ਦੇ ਵਿੱਚ ਸਟਫਿੰਗ ਜਿਹੜੀ ਆਲੂਆਂ ਦੀ ਬਣਾਈ ਸੀਗੀ ਅਤੇ ਉਹਨੂੰ ਭਰ ਦਾਂਗੇ ਆਪਾਂ। ਤੁਸੀਂ ਪਨੀਰ ਦੀ ਸਟਫਿੰਗ ਵੀ ਭਰ ਸਕਦੇ ਹੋ ਇਸ ਦੇ ਵਿੱਚ।
ਬਸ ਬਣਾ ਕੇ ਤੇ ਪ੍ਰਭ ਤਾਂ ਆ ਹੀ ਗਈ ਸੀ ਮੇਰੇ ਬਣਾਉਂਦੇ ਬਣਾਉਂਦੇ, ਤੇ ਅਰਮਾਨ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਉਹ ਬਾਅਦ ਦੇ ਵਿੱਚ ਆਇਆ। ਕੱਲ੍ਹ ਅਰਮਾਨ ਪਹਿਲਾਂ ਆ ਗਿਆ ਸੀਗਾ, ਪ੍ਰਭ ਬਾਅਦ ਦੇ ਵਿੱਚ ਆਈ ਸੀਗੀ। ਕਈ ਵਾਰੀ ਫਾਟਕ ਲੱਗ ਜਾਂਦਾ, ਤਾਂ ਕਰਕੇ ਬੱਚੇ ਲੇਟ ਹੋ ਜਾਂਦੇ ਹੈਗੇ। ਲਓ ਜੀ, ਬੱਚਿਆਂ ਨੂੰ ਦੇ ਦਈਏ ਖਾਣ ਨੂੰ ਤੇ ਚਾਹ ਪਾ ਕੇ ਦੇ ਦਈਏ, ਤੇ ਇਸੇ ਤਰ੍ਹਾਂ ਆਪਾਂ ਦੂਸਰੇ ਬਣਾ ਲੈਂਦੇ ਹਾਂ। ਬਸ ਤਵੇ ਦੇ ਉੱਪਰ ਥੋੜ੍ਹਾ ਜਿਹਾ ਤੇਲ ਲਾ ਕੇ ਤੇ ਉਸਨੂੰ ਟਿਸ਼ੂ ਨਾਲ ਪੂੰਝ ਕੇ, ਟਿਸ਼ੂ ਪੇਪਰ ਨਾਲ, ਤੇ ਬੈਟਰ ਪਾ ਦੇਣਾ ਆਪਾਂ ਉੱਪਰ। ਜ਼ਿਆਦਾ ਤੇਲ ਦੀ ਜ਼ਰੂਰਤ ਨਹੀਂ ਹੈਗੀ। ਤੇ ਬਸ ਥੋੜ੍ਹਾ ਜਿਹਾ ਇਸ ਨੂੰ ਪਲਟਣ ਦੀ ਕਾਹਲੀ ਨਹੀਂ ਕਰਨੀ ਗੀ, ਕਿਉਂਕਿ ਇਹ ਬੇਸਣ ਵਾਲੇ ਚੀਲੇ ਵਾਂਗੂ ਹੈ ਨਹੀਂ ਗਾ ਤੇ ਇਹ ਟੁੱਟ ਜਾਂਦਾ ਜਦੋਂ ਆਪਾਂ ਇਸ ਨੂੰ ਪਲਟਦੇ ਹਾਂ। ਮੈਂ ਵੀ ਜਦੋਂ ਪਹਿਲਾ ਚੀਲਾ ਬਣਾਇਆ ਸੀਗਾ ਤੇ ਉਹ ਟੁੱਟ ਗਿਆ ਸੀਗਾ, ਤੇ ਉਸ ਤੋਂ ਬਾਅਦ ਸਾਰੇ ਵਧੀਆ ਬਣੇ ਸੀਗੇ। ਹਲਕਾ ਜਿਹਾ ਜਦੋਂ ਇੱਕ ਸਾਈਡ ਤੋਂ ਪੱਕ ਗਿਆ, ਉਹਦੇ ਉੱਪਰ ਆਪਾਂ ਤੇਲ ਲਾ ਕੇ ਤੇ ਉਸਨੂੰ ਪਲਟ ਲਾਂਗੇ। ਦੋ ਤਿੰਨ ਦਿਨ ਹੋ ਗਏ ਆਪਾਂ ਕੋਈ ਵਲੌਗ ਨਹੀਂ ਪਾ ਰਹੇਗੇ, ਵੈਸੇ ਸ਼ਾਰਟ ਵਗੈਰਾ ਪਾ ਦਿੰਦੇ ਹੈਗੇ, ਤੇ ਉਸਦਾ ਰੀਜ਼ਨ ਇਹ ਹੈ ਜੀ, ਕੁਛ ਹੈਲਥ ਇਸ਼ੂ ਚੱਲ ਰਹੇ ਹੈਗੇ, ਜਿਹਦੇ ਕਰਕੇ ਹੁਣ ਵੀਡੀਓ ਨਹੀਂ ਬਣ ਰਹੀ। ਕਿਉਂਕਿ ਵੀਡੀਓ 'ਤੇ ਵੀ ਫਿਰ ਐਂ ਹੁੰਦਾ ਵੀ ਕੰਮ ਵੀ ਕਰਨੇ, ਕੰਮਾਂ 'ਤੇ ਵੀ ਮਨ ਨਹੀਂ ਲੱਗਦਾ ਗਾ, ਬੁਖਾਰ ਹੁੰਦਾ ਗਾ ਜਦੋਂ ਵੀ, ਬਸ ਐਂ ਹੁੰਦਾ ਵੀ ਜਿਹੜਾ ਕੰਮ ਬਿਨਾਂ ਨਹੀਂ ਸਰਦਾ ਉਹ ਤਾਂ ਕਰਨਾ ਹੀ ਪੈਂਦਾ ਹੁਣ ਘਰ ਦਾ ਰੋਟੀ ਟੁੱਕ ਤਾਂ ਜਿਹੜਾ। ਅਤੇ ਪਰ ਵੀਡੀਓ ਜਦੋਂ ਬਣਾਉਣੇ ਆ ਤਾਂ ਥੋੜ੍ਹਾ ਜਿਹਾ ਕੰਮਾਂ ਨੂੰ ਵੀ ਟਾਈਮ ਲੱਗ ਜਾਂਦਾ, ਤਾਂ ਕਰਕੇ ਵੀਡੀਓ ਨਹੀਂ ਬਣਾਈ ਸੀ। ਵੀ ਸ਼ੋਰਟ ਦਾ ਤਾਂ ਐਂ ਹੁੰਦਾ ਵੀ ਚਲੋ ਇੱਕ ਮਿੰਟ ਦਾ ਹੁੰਦਾ, ਉਨਾ ਕੁ ਤਾਂ ਆਪਾਂ ਟਾਈਮ ਕੱਢ ਲੈਂਦੇ ਹੈਗੇ। ਅਤੇ ਕਾਫੀ ਵਧੀਆ ਤੁਸੀਂ ਕਮੈਂਟ ਕਰਦੇ ਹੋ ਭੈਣ ਭਰਾ, ਅਤੇ ਜਿਹੜੇ ਕਮੈਂਟ ਕਰਦੇ ਆ ਜਾਂ ਜੋ ਵੀ ਆਪਣੀ ਵੀਡੀਓ ਦੇਖਦੇ ਆ, ਕਮੈਂਟ ਨਹੀਂ ਵੀ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਤੁਸੀਂ ਆਪਣਾ ਪਿਆਰ ਬਣਾਈ ਰੱਖਣਾ, ਕਿਉਂਕਿ ਸਾਨੂੰ ਤੁਹਾਡੇ ਸਾਥ ਅਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ। ਤੁਹਾਡੇ ਸਾਥ ਅਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਗਾ। ਲਓ ਜੀ, ਆਪਾਂ ਇਸੇ ਤਰ੍ਹਾਂ ਸਾਰੇ ਬਣਾ ਲੈਂਦੇ ਹੈਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣੀਆਂ। ਜੇਕਰ ਪਸੰਦ ਆਉਂਦੀਆਂ ਹੁੰਦੀਆਂ ਤਾਂ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।